ਸੰਯੁਕਤ ਕਿਸਾਨ ਮੋਰਚੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਭਾਰਤaband ਦਾ ਐਲਾਨ ਕੀਤਾ ਹੋਇਆ ਹੈ ਜਿਸ ਨੂੰ ਲੈ ਕੇ ਪੰਜਾਬੀਆਂ ਮਜ਼ਦੂਰ ਜਥੇਬੰਦੀਆਂ ਮੁਲਾਜ਼ਮ ਜਥੇਬੰਦੀਆਂ ਵੱਲੋਂ ਸੰਯੁਕਤ ਕਿਸਾਨ ਮੋਰਚੇ ਦਾ ਸਮਰਥਨ ਕੀਤਾ ਗਿਆ ਸੀ ਉੱਥੇ ਹੀ ਹੋਰ ਪੀਆਰਟੀਸੀ ਮੁਲਾਜ਼ਮ ਅਤੇ ਪ੍ਰਾਈਵੇਟ ਬੱਸ ਚਾਲਕਾਂ ਵੱਲੋਂ ਬੰਦ ਨੂੰ ਸਮਰਥਨ ਦਿੱਤਾ ਗਿਆ ਹੈ ਅਤੇ ਕੱਲ ਨੂੰ ਬੱਸਾਂ ਬੰਦ ਕਰਨ ਦਾ ਐਲਾਨ ਕੀਤਾ ਗਿਆ ਹੈ ਅੱਜ ਦਾ ਪ੍ਰੈਸ ਕਾਨਫਰੰਸ ਕਾਰਨ ਆਗਮਨਿਤ ਹੋਈ ਹੈ ਇਹ ਜੋ ਕੱਲ ਨੂੰ ਸਯੁਜਿਤ ਕਿਸਾਨ ਮੋਰਚਾ ਸਮੂਹ ਕਿਸਾਨ ਜਥੇਬੰਦੀਆਂ ਵੱਲੋਂ ਅਤੇ ਜੋ ਮਜ਼ਮਲਾਜਮ ਜਥੇਬੰਦੀਆਂ ਜਾਂ ਸਾਰੀਆਂ ਟ੍ਰੇਡ ਯੂਨੀਅਨਾਂ ਹੈਗੀਆਂ ਨੇ ਸਾਰੀਆਂ ਜਥੇਬੰਦੀਆਂ ਵੱਲੋਂ ਹਰੇਕ ਵਰਗ ਵੱਲੋਂ ਕੱਲ ਨੂੰ 16 ਤਰੀਕ ਨੂੰ ਭਾਰਤ ਬੰਦਰਾ ਜੋ ਸੱਦਾ ਦਿੱਤਾ ਗਿਆ ਹੈ ਉਹਦੇ ਸੰਬੰਧ ਦੇ ਵਿੱਚ ਜਿੱਥੇ ਸਮੂਹ ਕਿਸਾਨ ਜਥੇਬੰਦੀਆਂ ਬੰਦ ਕਰਨ ਜਾ ਰਹੀਆਂ ਨੇ ਉਹਦੇ ਨਾਲ ਹੀ ਪਹਿਲੀ ਵਾਰ ਹੋ ਰਿਹਾ ਵੀ ਅੱਜ ਕੀ ਕਿਸਾਨ ਮਜ਼ਮਲਾਜਮ ਮਜ਼ਦੂਰ ਵਪਾਰੀ ਸਾਰੇ ਇਕੱਠੇ ਹੀ ਮਤਲਬ ਇੱਕੋ ਦਿਨ ਬੰਦ ਦਾ ਐਲਾਨ ਕੀਤਾ ਹੈ ਹਾਲਾਂਕਿ ਪਹਿਲਾਂ ਵੀ ਕਿਸਾਨ ਅੰਦੋਲਨ ਜਦੋਂ ਹੋਇਆ ਸੀ ਉਦੋਂ ਵੀ ਸਾਰੀਆਂ ਜੱਥੇਬੰਦੀਆਂ ਸ਼ਮੂਲੀਅਤ ਕਰਦੀਆਂ ਰਹੀਆਂ ਸਾਡੀਆਂ ਜੱਥੇਬੰਦੀਆਂ ਅਸੀਂ ਵੀ ਵੱਡੀ ਗਿਣਤੀ ਸ਼ਮੂਲੀਅਤ ਕਰਦੇ ਰਹੇ ਹਾਂ ਦਿੱਲੀ ਦੀ ਗੱਲ ਹੋਵੇ ਜਾਂ ਲੋਕਲ ਸੰਘਰਸ਼ਾਂ ਦੀ ਗੱਲ ਹੋਵੇ ਜਿੰਨਾ ਚਿਰ ਕਿਸਾਨ ਅੰਦੋਲਨ ਚੱਲਿਆ ਪਰ ਇਸ ਵਾਰ ਵੀ ਅਸੀਂ ਜੋ 16 ਹੈ 16 ਤਰੀਕ ਹੈਗੀ ਹੈ 16 ਤਰੀਕ ਨੂੰ ਅਸੀਂ ਸਾਰੀਆਂ ਜੱਥੇਬੰਦੀਆਂ ਪੀਆਰਟੀਸੀ ਵੱਲੋਂ ਬੈਠੇ ਆਂ ਤੋਂ ਪ੍ਰਾਈਵੇਟ ਜੱਥੇਬੰਦੀਆਂ ਦੇ ਆਹ ਟਰਾਂਸਪੋਰਟ ਜੱਥੇਬੰਦੀਆਂ ਦੇ ਅੱਗੂ ਬੈਠੇ ਆ ਟੋਟਲ ਚੱਕਾ ਜਾਮ ਕਰਕੇ ਅਸੀਂ ਜਿਹੜਾ ਹੈਗਾ ਕੱਲ ਜੋ ਵਿੱਤੀ ਪ੍ਰੋਰਕ ਕਿਉਂਕਿ ਸਮੇਂ ਦੀ ਲੋੜ ਹੈ ਇਹ ਜੋ ਸਰਕਾਰਾਂ ਵੱਲੋਂ ਕਾਰਪੋਰੇਟ ਪੱਖੀ ਨੀਤੀਆਂ ਬਣਾਈਆਂ ਜਾ ਰਹੀਆਂ ਹੈਗੀਆਂ ਜਿਹਨੂੰ ਨਾ ਉਹ ਉਦਾਰਵਾਦੀ ਨੀਤੀਆਂ ਆਪਾਂ ਕਹਦੇ ਆ ਸੰਸਾਰੀਕਰਨ ਉਦਾਰੀਕਰਨ ਨੀਤੀ ਕਾਰਪੋਰੇਟ ਨੂੰ ਬढ़ावा ਦਿੱਤਾ ਜਾ ਰਿਹਾ ਜਿਹੜਾ ਪੈਸਾ ਹੈਗਾ ਉਹ 100 ਪਰਿਵਾਰ ਕੋਲੇ 85% ਪੈਸਾ ਸਾਰਾ ਜਮ੍ਹਾਂ ਹੋ ਰਿਹਾ ਬਾਕੀ 15% ਸਾਰੇ ਦੁਨੀਆ ਕੋਲੇ ਜਿਹੜਾ ਹੈਗਾ ਇਸ ਕਰਕੇ ਜਿਹੜਾ ਹੈਗਾ ਹਰੇਕ ਵਰਗੀ ਮਾਰਿਆ ਜਾ ਰਿਹਾ ਪਲਾਂ ਉਹ ਟਰਾਂਸਪੋਰਟਰ ਹੈ ਪੜਾ ਮਿਹਦੂਰ ਹੈ ਪੜਾ ਕਿਸਾਨ ਹੈ ਪੜਾ ਮੁਲਾਜ਼ਮ ਹੈ ਕਿਉਂਕਿ ਮੁਲਾਜ਼ਮ ਦੀ ਗੱਲ ਕਰ ਲਈਏ ਤਾਂ ਮੁਲਾਜ਼ਮ ਵੀ ਸਾਰੇ ਵਿਭਾਗਾਂ ਦੇ ਵਿੱਚ ਅਸੀਂ 90% ਕੱਚਾ ਮੁਲਾਜ਼ਮ ਭਰਤੀ ਕੀਤਾ ਜਾ ਰਿਹਾ ਹੈਗਾ ਕੋਈ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ ਜਾ ਰਿਹਾ ਪੁਰਾਣੀ ਪੈਨਸ਼ਨ ਨਹੀਂ ਬਹਾਲ ਕੀਤੀ ਜਾ ਰਹੀ ਐਦਾਂ ਹੀ ਟਰਾਂਸਪੋਰਟ ਨੀਤੀ ਦੀ ਗੱਲ ਕਰ ਲਈਏ ਕਿ ਟਰਾਂਸਪੋਰਟ ਵੀ ਹਮੇਸ਼ਾ ਜਿਹੜੀ ਹੈਗੀ ਹੈ ਘੱਟ ਵਾਲੇ ਪਾਸੇ ਹੀ ਜਾ ਰਹੀ ਹੈ ਪਾਸ ਸਰਕਾਰੀ ਟਰਾਂਸਪੋਰਟ ਹੈ ਹਰੇਕ ਵਰਗ ਕਿਸਾਨੀ ਦੁਕਾਨਦਾਰੀ ਉਪਾਰੀ ਹਰੇਕ ਵਰਗ ਜਿਹੜਾ ਹੈਗਾ ਉਹ ਇਹ ਤਾਂ ਨੀਤੀਆਂ ਤੋਂ ਪੀੜਤ ਹੈ ਕਿਉਂਕਿ ਸਰਕਾਰੜੀਆਂ ਨੀਤੀਆਂ ਨੇ ਉਹ ਕਾਰਪੋਰੇਟ ਪੱਖੀ ਬਣਾਉਂਦੀਆਂ ਨੇ ਲੋਕ ਪੱਖੀ ਨਹੀਂ ਬਣਾਉਂਦੀਆਂ ਇਹ ਨੀਤੀ ਦਾ ਸਵਾਲ ਹੈ ਇਹ ਕੱਲਾ ਖੇਤੀ ਦਾ ਸਵਾਲ ਨਹੀਂ ਹੈ ਨਾ ਕਿ ਕੱਲਾ ਕਿਸੇ ਦਾ ਨਿੱਜੀ ਸਵਾਲ ਹੈ ਇਹ ਸਾਰਿਆਂ ਦਾ ਸਵਾਲ ਹੈ ਸਾਡੀ ਲੋਕਾਂ ਦਾ ਜੀਵਨ ਪੱਧਰ ਉੱਚਾ ਤਾਂ ਹੋਊਗਾ ਜੇ ਉਹ ਕਾਰਪੋਰੇਟ ਪੱਖੀ ਨੀਤੀਆਂ ਨਾ ਬਣਾ ਕੇ ਉਹਨਾਂ ਨੂੰ ਤੋੜ ਕੇ ਲੋਕ ਪੱਖੀ ਨੀਤੀਆਂ ਬਣਨ ਗਈਆਂ ਉਹ ਲੋਕ ਪੱਖੀ ਨੀਤੀਆਂ ਬਣਾਉਣ ਦੀ ਮੰਗ ਨੂੰ ਲੈ ਕੇ ਜਿਹੜਾ ਹੈਗਾ ਅਸੀਂ ਪੂਰਨ ਤੌਰ ਤੇ ਜਿਹੜੇ ਬੰਦਰਾ ਸਮਰਥਨ ਕਰ ਰਹੇ ਹਾਂ ਤੇ ਉਹ ਰਿਵੀਊ ਚਰਚਾ ਦੇ ਉਹਦੇ ਵੱਲੋਂ ਵੀ ਉਹ ਤੁਸ ਜਿਹੜਾ ਸੁਸਭਾ ਸਭ ਨੂੰ ਸਾਰੀਤਾ ਜਾਵੇਗੀ ਉਹ ਜਿਹੜਾ ਕਲਪਾ ਬੁਲਾਇਆ ਹੈ। ਕੋ ਹਾਲਦੀ ਕੱਢੀ ਜੋ ਉੱਪਰੋਂ ਫੈਸਲਾ ਆਇਆ ਹੈਗਾ ਜਿਹੜਾ 16 ਦਾ ਬੰਦ ਹੈ। 16 ਦੇ ਬੰਦ ਦੇ ਵਿੱਚ ਸਾਡਾ ਪੂਰਾ ਸਮਰਥਨ ਹੈ। ਬਾਕੀ ਜਿਹੜਾ ਦਿੱਲੀ ਅੰਦੋਲਨ ਹੈ ਉਹਦੇ ਵਿੱਚ ਵੀ ਸਾਡੇ ਕਿਸਾਨ ਭਾਈ ਗਏ ਹੋਏ ਨੇ ਉਹ ਵੀ ਕਾਮਨ ਮੰਗਾਂ ਕਿਉਂਕਿ ਸਾਰੇ ਕਿੰਨਾ ਕਿਤੇ ਕਿਸਾਨੀ ਨਾਲ ਜੁੜਦੇ ਕਿਸਾਨੀਆ ਪਹਿਲਾਂ ਉਸ ਤੋਂ ਬਾਅਦ ਦੇ ਵਿੱਚ ਇੱਕ ਵੱਡਾ ਮੁਲਾਜ਼ਮਾ ਪਰ ਪਰ ਬਾਕੀ ਸ਼ੌਕੜ ਕਿਸਾਨ ਮਜ਼ਦੂਰੀ ਨਾਲ ਹੀ ਸੰਬੰਧ ਰੱਖਦੇ ਆ ਇਸ ਕਰਕੇ ਉਹਨਾਂ ਮੰਗਾਂ ਦਾ ਵੀ ਤੇ ਉਹਨਾਂ ਦਾ ਸਪੂਰਨ ਸਮਰਥਨ ਵੀ ਕਰਦੇ ਆ ਤੇ ਦੂਜੀ ਗੱਲ ਹੈ ਕਿ ਇੱਕ ਸਰਕਾਰ ਜਿਹੜੀ ਉਹ ਤਿਆਚਾਰ ਕਰ ਰਹੀ ਹੈ ਇੱਕ ਪਾਸੇ ਡੈਮੋਕ੍ਰੇਸੀ ਰਟੰਡ ਹੋ ਰਹਾ ਪਟਿਆ ਜਾ ਰਿਹਾ ਹੈ ਦੂਜੇ ਪਾਸੇ ਜੇ ਕੋਈ ਮੰਗ ਦੀ ਗੱਲ ਕਰਦਾ ਉਹਨੂੰ ਮੰਗ ਨੂੰ ਦਬਾਉਣ ਵਾਸਤੇ ਉੱਥੇ ਸਿੰਧੀਆਂ ਬੁਲੀਆਂ ਚਲਾਈਆਂ ਜਾ ਰਹੀਆਂ ਹਨ ਅਥਰੂ ਗੈਸ ਦੇ ਗੋਲੇ ਹੋਰ ਦੇਖਣ ਲਈ ਇਸ ਪੰਜਾਬ ਸਰਕਾਰ ਵੀ ਸੈਂਟਰਲ ਸਰਕਾਰ ਦੇ ਪੈਰਾਂ ਦੇ ਵਿੱਚ ਪੈਰ ਮਲਾ ਕੇ ਚੱਲ ਰਹੀ ਹੈ ਉਸ ਤੇ ਹਰਿਆਣਾ ਗਵਰਨਮੈਂਟ ਜਿਹੜੀ ਹੈਗੀ ਆ ਪ੍ਰਤੱਖदर्शी ਆ ਆ ਸਮਝਣੇ ਆ ਰਿਹਾ ਵੀਡੀਓ ਮੀਡੀਆ ਰਾਹੀਂ ਵੀ ਹਰਿਆਣਾ ਪੁਲਿਸ ਜਿਹੜੀ ਆ ਉਹ ਪੰਜਾਬ ਦੇ ਏਰੀਏ ਤੇ ਦਾਖਲ ਹੋ ਕੇ ਕਿਸਾਨਾਂ ਤੇ ਅਤਿਆਚਾਰ ਕਰ ਰਹੀ ਹੈ ਪਰ ਪੰਜਾਬ ਦੇ ਮੁੱਖ ਮੰਤਰੀ ਤੇ ਕੋਈ ਐਮ ਐਲ ਏ ਦੇ ਪੱਖ ਦੇ ਵਿੱਚ ਨਹੀਂ ਬੋਲ ਰਿਹਾ ਭਗਵੰਤ ਮਾਨ ਸਾਹਿਬ ਦਾ ਮੁੱਖ ਮੰਤਰੀ ਸਾਹਿਬ ਦਾ ਬਿਆਨ ਇਹ ਤਾਂ ਜਰੂਰ ਆਉਂਦਾ ਹੈ ਕਿ ਮੈਂ ਨੇੜੇ ਦੇ ਹਸਪਤਾਲਾਂ ਦੇ ਵਿੱਚ ਐਂਬੂਲੈਂਸਾਂ ਦਾ ਪ੍ਰਬੰਧ ਕਰਤਾ ਪਰ ਐਂਬੂਲੈਂਸ ਦਾ ਪ੍ਰਬੰਧ ਕਰਨ ਤੋਂ ਪਹਿਲਾਂ ਇਹ ਪ੍ਰਬੰਧ ਕਿਉਂ ਨਹੀਂ ਕੀਤੇ ਜਾ ਰਹੇ ਕਿ ਸਾਡੇ ਕਿਸਾਨਾਂ ਦੇ ਵੀ ਅਤਿਆਚਾਰ ਹੋਵੇ ਹੀ ਨਾ ਉਹਨਾਂ ਨੂੰ ਅਧਿਕਾਰ ਮਿਲਣਾ ਚਾਹੀਦਾ ਹੈ ਗੱਲ ਕਰਨ ਦਾ ਜੇ ਉਹਨਾਂ ਨੂੰ ਗੱਲ ਕਰਨ ਦਾ ਅਧਿਕਾਰ ਨਹੀਂ ਫਿਰ ਇੱਕ ਪਾਸੇ ਜਾਂਦਾ ਸੀ ਡੈਮੋਕ੍ਰੇਸੀ ਦਾ ਟੰਡੋਰਾ ਪਿੱਟਣੋਂ ਹਟ ਜਿਗੇ ਇੱਕ ਸਿੱਧੇ ਸਰਕਾਰਾਂ ਦੇ ਪੱਖ 'ਚ ਹੀ ਖੜ੍ਹ ਜਿਗੇ ਫਿਰ ਦਿਖਾਵੇ ਅਸੀਂ ਹੋਰ ਕਰ ਰਹੇ ਆ ਤੇ ਜੋਰ ਪ੍ਰੈਕਟੀਕਲੀ ਹੋ ਕੁਝ ਹੋਰ ਹੋ ਰਿਹਾ ਇਸ ਕਰਕੇ ਜੋ ਲੋਕ ਵੀ ਇਸ ਚੀਜ਼ ਨੂੰ ਸਮਝ ਰਹੇ ਆ ਅਸੀਂ ਜਿਹੜਾ ਕਿਸਾਨਾਂ ਅੰਦੋਲਨ ਹੁਣ ਚੱਲ ਰਿਹਾ ਹੈ ਉਹਦੀ ਵੀ ਹਮਾਇਤ ਕਰਦੇ ਆ ਤੇ ਜੋ ਕੱਲ ਨੂੰ 16 ਦਾ ਬੰਦ ਹੈ ਉਹਦੇ ਜੀ ਪੂਰਨ ਤੌਰ ਤੇ ਸਾਡਾ ਚੱਕਾ ਜਾਮ ਹੈ ਅੱਗੇ ਜੋ ਕੁਝ ਵੀ ਸੰਘਰਸ਼ ਉਲੀਕਿਆ ਜਾਊਗਾ ਉਪਰੋਂ ਉਹਦੇ ਵਿੱਚ ਵੀ ਅਸੀਂ ਜੋ ਫੈਸਲਾ ਆਊਗਾ ਉਸ ਮਤਲਬੇ ਮਾਮਲੇ 'ਚ ਵੀ ਪਹਿਲਾਂ ਤਾਂ ਮੈਂ ਸਮੂਹ ਬੱਸ ਆਪਰੇਟਰ ਪ੍ਰਾਈਵੇਟ ਯੂਨੀਅਨ ਹੈ ਜਿਹੜੀ ਸਾਡੀ ਫਰੀਦਕੋਟ ਦੀ ਉਹਨਾਂ ਵੱਲੋਂ ਇਹ ਦੱਸਣਾ ਚਾਹੁੰਦਾ ਕਿ ਕੱਲ ਨੂੰ ਜਿਹੜਾ 16 ਤਰੀਕ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਉਹਦਾ ਅਸੀਂ ਪੂਰਨ ਤੌਰ ਤੇ ਸਮਰਥਨ ਕਰਦੇ ਹਾਂ ਦੂਜੀ ਬੇਨਤੀ ਮੇਰੀ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਇਹ ਆ ਵੀ ਕੋਈ ਟ੍ਰੇਡ ਯੂਨੀਅਨ ਹੈ ਕੋਈ ਕਿਸਾਨੀ ਯੂਨੀਅਨ ਨਾ ਚਾਹੇ ਕੋਈ ਬੱਸ ਆਪਰੇਟਰਾਂ ਤੇ ਚਾਹੇ ਕੋਈ ਦੁਕ ਸਾਡੇ ਦੁੱਖ ਵੀ ਸਾਂਝੇ ਆ ਸਾਡੀਆਂ ਖੁਸ਼ੀਆਂ ਵੀ ਸਾਂਝੀਆਂ ਹਰ ਇੱਕ ਜਿਹੜੀ ਵੀ ਕੋਈ ਕਿਸੇ ਤੇ ਮੁਸੀਬਤ ਆਉਂਦੀ ਆ ਅਸੀਂ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਚਾਹੇ ਕੋਈ ਸਾਡੇ ਪੀਆਰਟੀਸੀ ਵਾਲੇ ਭਰਾ ਆ ਚਾਹੇ ਕੋਈ ਸਾਡੇ ਕਿਸਾਨੀ ਹੁੰਨੇ ਨਾਲੇ ਭਰਾ ਆ ਜਿਹੜੀਆਂ ਸਰਕਾਰ ਦੀਆਂ ਲੋਕ ਮਾਰੂ ਨੀਤੀਆਂ ਇਦੇ ਖਿਲਾਫ ਅਸੀਂ ਹਮੇਸ਼ਾ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਚਾਹੇ ਕੋਈ ਅੱਜ ਪੰਜਾਬ ਬੰਦਾ ਸਦਾ ਚਾਹੇ ਕੋਈ ਸਾਡੇ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕੋਈ ਹੋਰ ਸੰਘਰਸ਼ ਲਾਣਿਆ ਜਾਂਦਾ ਤਾਂ ਸਾਡੀ ਜਿਹੜੀ ਸਮੂਹ ਪ੍ਰਾਈਵੇਟ বাস ਆਪਰੇਟਰ ਯੂਨੀਅਨ ਆ ਚਾਹੇ ਕੋਈ ਮਿੰਨੀ বাসਾ ਚਾਹੇ ਵੱਡੀ বাস ਅਸੀਂ ਆਪਦੇ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਹਰ ਕਦਮ ਤੇ ਖੜੇ ਹਾਂ ਜਿੱਥੇ ਵੀ ਸਾਨੂੰ ਆਵਾਜ਼ ਮਿਲਦੀ ਜੋ ਕਿ ਕੱਲ 16 ਦੀ ਕਹ ਦਿੱਤੀ ਗਈ ਹੈ ਸਿੰਧੂ ਕਿਸਾਨਾਂ ਵੱਲੋਂ ਜੋ ਕਿ ਕਿਸਾਨਾਂ ਤੇ ਅਤਿਆਚਾਰ ਹੋ ਰਿਹਾ ਜਾਂ ਕਿ ਕਾਲੇ ਕਾਨੂੰਨ ਬਣਾਏ ਜਾ ਰਹੇ ਆ ਕਿਸਾਨਾਂ ਦੀ ਕੋਈ ਬਾਣੀ ਫੜੀ ਜਾ ਰਹੀ ਕਿਉਂਕਿ ਅਸੀਂ ਟਰਾਂਸਪੋਰਟ ਬਾਅਦ ਚ ਸਾਡੀ ਪਹਿਲਾਂ ਅਸੀਂ ਕਿਸਾਨ ਦੇ ਪੁੱਤਾਂ ਜੇਕਰ ਕਿਸਾਨ ਹੀ ਨਾ ਰਿਹਾ ਤੇ ਟਰਾਂਸਪੋਰਟ ਕਿੱਥੋਂ ਚੱਲੂ ਇਹਦਾ ਸਾਡਾ ਪੰਜਾਬੀਆਂ ਦਾ ਮਾੜਾ ਮੁੱਟਾ ਤੰਦਾ ਪਹਿਲਾਂ ਇੱਕ ਕਿਸਾਨੀ ਹੈ ਦੂਜਾ ਟਰਾਂਸਪੋਰਟ ਹੈ ਆਪਣਾ ਪੰਜਾਬੀਆਂ ਦਾ ਇਹੋ ਜਿਹਾ ਤੰਦਾ ਜੇਕਰ ਅਸੀਂ ਕਿਸਾਨ ਹੀ ਨਾ ਰਹੇ ਤੇ ਟਰਾਂਸਪੋਰਟ ਨਾਲ ਕੋਈ ਦੁਕਾਨਦਾਰ ਨਾ ਡੈੜੀਦਾਰ ਕੋਈ ਨਹੀਂ ਰਹਿਣਾ ਅਸੀਂ ਪੂਰਨ ਤੌਰ ਤੇ ਸਤਨਾਮ バス ਵੱਲੋਂ ਸਮਰਥਨ ਦਿੰਨੇ ਆ ਕੱਲ ਨੂੰ ਪੂਰਨ ਤੌਰ ਤੇ ਬੱਸ ਮਾਰਕਾਂਗੇ ਕੱਲ ਕੋਲ ਕੋਈ ਬੱਸ ਨਹੀਂ ਚਲਾਈ ਜਾਊਗੀ। ਕੋਈ ਵੀ ਕੋਈ ਕੱਲ ਬੱਸ ਨਹੀਂ ਚਲੇ। ਜਿਨ੍ਹਾਂ ਨੇ ਪੂਰਨ ਤੌਰ ਤੇ ਬੰਦ ਕਰਨ ਦਾ ਸਮਰਥਨ ਦਿੱਤਾ ਹੈ ਸਾਡੇ ਪ੍ਰਾਈਵੇਟ ਸਾਰੇ ਬੈਠੇ ਆ। ਭਰਾ ਸਾਰਿਆਂ ਨੇ ਤਕਰੀਬਨ ਬੰਦ ਕਰਾਂਗੇ। ਜੋ ਅੱਗੇ ਕਾਲ ਹੋਊਗੀ ਉਹਦਾ ਅੱਗੇ ਸਮਰਥਨ ਪੂਰ ਦੇਵਾਂਗੇ।